ਠੀਕ ਆ ਜਾਂਦੀ ਕੁੜੀ, ਉਹ ਕੁੜੀ ਠੀਕ ਆ ਬਈ।
ਕੁੜੀ ਤਾਂ ਠੀਕ ਆ, ਬੱਚੇ ਕਿੱਥੇ ਨੇ, ਹੋਰ ਕਿੱਥੇ ਨੇ?
ਕੋਈ ਨਹੀਂ, ਬਸ ਉਹ ਕੋਈ ਨਹੀਂ ਹੁਣ।
ਹਾਏ ਹਾਏ ਰੱਬਾ, ਮੁੰਡਾ ਕਿੱਥੇ ਆ ਉਹ?
ਆ ਪਾਣੀ ਪੀ ਲਓ ਪਹਿਲਾਂ, ਪਾਣੀ ਪੀ।
ਕਿੱਦਾਂ ਹੋਇਆ ਹਾਦਸਾ ਜੀ ਇਹ?
ਇਹ ਯਾਰ ਵੀਰੇ ਲੱਗਦਾ ਨੀਂਦ ਨੂੰਦ ਦੇ ਵਿੱਚ ਹੀ ਗਿਰੀ ਹੈ।
ਅੱਛਾ, ਕਿੱਦਾਂ ਬੱਸ ਗੱਡੀ ਵਿੱਚ ਡਿੱਗੀ ਸੀਗੀ?
ਵਿੱਚ ਡਿੱਗ ਗਈ।
ਅੱਛਾ, ਕਿੰਨੇ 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 ਕਿਹਦੀ ਡੈਥ ਹੋਈ ਹੈ, ਪਤਾ ਲੱਗਿਆ ਕੁਛ?
ਯਾਰ ਬਾਈ, ਦੋ ਕੁੜੀਆਂ ਦੀ ਡੈਥ ਹੋ ਗਈ।
ਹਾਂਜੀ।
ਇੱਕ ਮੁੰਡਾ ਲਾਪਤਾ, ਨਹਿਰ ਚ ਉਹ ਗਿਰ ਗਿਆ, 3 ਕੁ ਸਾਲ ਦਾ ਵਾ।
ਅੱਛਾ, ਤਿੰਨੇ ਬੱਚੇ ਸੀਗੇ ਹੈਂ?
ਤਿੰਨੇ ਬੱਚੇ ਸੀ।
ਬਾਕੀ ਜ਼ਖਮੀ ਹੋਏ ਸਾਰੇ?
ਹਾਂਜੀ, ਬਾਕੀ ਜ਼ਖਮੀ ਹੋਏ।
ਠੀਕ ਹੈ। ਕਿੰਨੇ ਕਿੰਨੇ ਨੇ ਕੱਢਿਆ ਕਿ ਪੁਲਿਸ ਨੇ ਕੱਢਿਆ ਕਿ ਤੁਸੀਂ ਕੱਢਿਆ?
ਪੁਲਿਸ ਨੇ ਆ ਕੇ ਕੱਢਿਆ, ਸਾਡੇ ਪਿੰਡ ਦੇ ਸੀਗੇ, ਉਹਨਾਂ ਨੇ ਸਾਰਿਆਂ ਨੇ, ਇੱਥੋਂ ਬਥੇਰੀ ਪਬਲਿਕ ਇਕੱਠੀ ਹੋ ਗਈ, ਸਾਰਿਆਂ ਨੇ।
ਠੀਕ। ਅੱਛਾ, ਕਿੱਦਾਂ ਹੋਇਆ, ਕਿੱਥੋਂ ਆ ਰਹੀ ਸੀ ਗੱਡੀ ਜੀ ਇਹ?
ਬਾਬਾ ਵਡਭਾਗ ਸਿੰਘ ਦੇ ਆ ਰਹੀ ਸੀ, ਡੇਰਾ ਸਾਹਿਬ ਤੋਂ ਜੀ।
ਜਾ ਰਹੀ ਸੀ ਕਿ ਆ ਰਹੀ ਸੀ?
ਆ ਰਹੀ ਸੀ ਜੀ।
ਬਾਬਾ ਵਡਭਾਗ ਸਿੰਘ ਤੋਂ?
ਹਾਂ, ਹਾਂਜੀ।
ਅੱਛਾ।
ਆ ਸਾਨੂੰ ਤਾਂ ਯਾਰ 7 ਵਜੇ ਪਤਾ ਲੱਗਿਆ ਵੀ ਗੱਡੀ ਨਹਿਰ 'ਚ ਡਿੱਗੀ।
ਅੱਛਾ।
ਅਸੀਂ ਫਿਰ ਪਿੰਡੋਂ ਆਏ ਨਿਜ਼ੰਪੁਰ ਤੋਂ ਜੀ।
ਤੇ ਹੋਇਆ ਕਿੱਦਾਂ ਹਾਦਸਾ ਇਹ?
ਇਹ ਜੀ ਪਤਾ ਨਹੀਂ ਲੱਗਿਆ, ਉਰੇ ਆ ਮੁੰਡੇ ਹੀ ਸੀ। ਕਹਿੰਦੇ ਵੀ ਸਾਨੂੰ ਤਾਂ ਖੜਕੇ ਦਾ ਹੀ ਪਤਾ ਲੱਗਿਆ ਜੀ।
ਅੱਛਾ, ਇਹ 'ਚ ਕਿਹਦੀ ਨਹਿਰ 'ਚ ਡਿੱਗੇ ਬੰਦੇ ਕੋਈ ਵਿੱਚ?
ਹਾਂ, ਨਹਿਰ 'ਚ ਡਿੱਗੇ ਦੋ ਬੱਚੇ ਜੀ।
ਦੋ ਬੱਚੇ ਹਾਂ ਜੀ।
ਹਾਂਜੀ।
ਕੀ ਕੀ ਨਾਂ ਸੀ ਬੱਚੇ ਦਾ?
ਇੱਕ ਦਾ ਸੁਖਪ੍ਰੀਤ ਸੀ ਜੀ।
ਹਾਂਜੀ।
ਕੁੜੀ ਦਾ ਨਹੀਂ ਪਤਾ, ਉਹ ਸਾਡੇ ਰਿਸ਼ਤੇਦਾਰ ਨੇ ਜੀ।
ਤੇ ਬਾਕੀ ਕਿੰਨੇ ਮੈਂਬਰ ਸੀ ਗੱਡੀ 'ਚ?
16 ਜਣੇ ਸੀ ਜੀ।
ਬਾਕੀ ਠੀਕ ਆ ਸਾਰੇ?
ਬਾਕੀ ਬਹੁਤ ਸੱਟਾਂ ਲੱਗੀਆਂ ਹੋਈਆਂ ਨੇ ਜੀ।
ਕਿੱਥੇ?
ਐਮਰਜੈਂਸੀ ਜੀ ਨੇ ਚਮਕੌਰ ਸਾਹਿਬ ਆਪਣੇ
ਉੱਥੇ ਹਸਪੀਟਲ ਦੇ।
ਹਾਂਜੀ।
ਇਹ ਤੁਹਾਡੇ ਕੀ ਲੱਗਦਾ ਸੀ ਜਿਹੜਾ ਬੱਚਾ ਸੀਗਾ ਉਹ?
ਉਹ ਮੇਰਾ ਦੋਹਤਾ ਸੀ ਜੀ, ਸਾਡੇ ਕੋਲ ਹੀ ਅਸੀਂ ਪਾਲਿਆ ਸੀ।
ਅੱਛਾ, ਕਿੰਨੀ ਕਿੰਨੀ ਬੱਚੇ ਦੋਵਾਂ ਦੀ ਉਮਰ ਕਿੰਨੀ ਹੈ?
ਉਹ ਮੁੰਡੇ ਦੀ ਤਾਂ ਹੈਗੀ 7 ਕੁ ਸਾਲ ਦੀ ਜੀ।
ਹਾਂਜੀ।
ਕੁੜੀ ਦੀ 9 ਕੁ ਸਾਲ ਦੀ ਹੈ।
ਅੱਛਾ, ਕਿੰਨੇ ਬਾਕੀ ਜਿਹੜੇ ਜ਼ਖਮੀ ਹੋਣ ਉਹਨਾਂ ਕਿਹੜੇ ਨਾਂ ਕੀ ਹੈ ਜ਼ਖਮੀਆਂ 'ਚ?
ਜ਼ਖਮੀਆਂ ਦੇ ਜੀ ਨਾਂ ਤਾਂ ਇੱਕ ਨੂੰ ਬਲਜਿੰਦਰ ਸਿੰਘ ਆ ਜੀ, ਇੱਕ ਨੂੰ ਜੀਵਨ ਸਿੰਘ ਆ ਜੀ, ਮੇਰੀ ਮਾਤਾ ਨੂੰ ਮਹਿੰਦਰ ਕੌਰ ਆ ਜੀ, ਚਾਚੀ ਨੂੰ ਹੈਗਾ ਜੀ ਗਿਆਨ ਕੌਰ ਜੀ, ਮੇਰੀ ਭੈਣ ਨੂੰ ਕਰਮਜੀਤ ਕੌਰ ਜੀ, ਇੱਕ ਉਹਦੀ ਕੁੜੀ ਤੀ ਜੀ, ਉਹਦੇ ਨੂੰ ਕਾਲੇ ਕਾਲੇ ਕਹਿ ਦਿੰਦੇ ਆ ਜੀ, ਇੱਕ ਉਹਦੀ ਗਾਹਾਂ ਕੁੜੀ ਤੀ ਜੀ।
ਅੱਛਾ, ਸਾਰੇ ਜ਼ਖਮੀ ਨੇ ਜੀ ਵਿੱਚ?
ਸਾਰੇ ਜ਼ਖਮੀ ਨੇ, ਇੱਕ ਮੇਰਾ ਭਰਾ ਤੇ ਗੁਰਦੀਪ ਸਿੰਘ।
ਸਰ, ਕਿਵੇਂ ਹੋਇਆ ਜੀ ਹਾਦਸਾ ਇਹ?
ਸਰ, ਮੱਥਾ ਟੇਕ ਕੇ ਆ ਰਹੇ ਸੀਗੇ 5:30 ਵਜੇ। ਸਾਨੂੰ ਮੈਂ ਫੋਨ ਕਰਿਆ, ਮਹਾਂ ਬੀਬੀ ਵੀ ਠੀਕ ਠਾਕ ਹੋ? ਮੈਨੂੰ ਕਹਿੰਦੇ ਵੀ ਅਸੀਂ ਬਾਬਾ ਸ਼੍ਰੀ ਚੰਦ ਦੇ ਆ ਗਏ। ਮੈਂ ਕਿਹਾ ਚੱਲ ਕੋਈ ਨਾ ਬੀਬੀ, ਵੀ ਤੁਸੀਂ ਆਰਾਮ ਨਾਲ ਆ ਜਾਓ, ਕੋਈ ਗੱਲ ਨਹੀਂ, ਠੀਕ ਆ, ਸੁੱਖ ਸਾਂਦ ਆ ਵੀ ਸੁੱਖ ਬਾਬਾ ਆਰਾਮ ਨਾਲ ਆਇਓ। ਵੀਰੇ, ਉਦੋਂ ਬਾਅਦ ਗੱਲ ਨਹੀਂ ਕੋਈ ਹੋਈ। ਉਹ ਤੋਂ ਬਾਅਦ ਆਹੀ ਪਤਾ ਮੇਰੇ ਭਾਈ ਨੇ ਮੈਨੂੰ ਫੋਨ ਕਰਿਆ, ਕਹਿੰਦਾ ਆਹ ਕੁਝ ਆ ਵਾਪਰ ਗਿਆ।
ਕਿੰਨੀਆਂ ਸਵਾਰੀਆਂ ਕਿੰਨੀਆਂ ਸੀਗੀਆਂ ਜੀ?
ਮੈਂ 14-15 ਸਵਾਰੀਆਂ ਦੇ ਆ ਘਰ ਦੇ।
ਤੇ ਸਰ, ਕਿੰਨਿਆਂ ਦੀ ਡੈਥ ਹੋ ਗਈ ਜੀ?
ਪਤਾ ਮੈਨੂੰ ਸਰ, ਤਾਂ ਜਾ ਕੇ ਦੇਖਣਾ, ਦੋਵੇਂ ਭਾਈ ਆਏ ਆ ਹੁਣ ਇੱਥੇ।
ਕਿਹੜੇ ਪਿੰਡ ਤੋਂ ਆਈ ਗੱਡੀ?
ਨਿਜ਼ਾਮਪੁਰ ਪਿੰਡ ਤੋਂ ਆਏ।
ਮੋਟਰਸਾਈਕਲ ਵਾਲਾ ਆਇਆ, ਸਾਨੂੰ ਪਤਾ ਨਹੀਂ ਕੌਣ ਸੀ ਕੌਣ, ਉਹਨੂੰ ਬਚਾਉਂਦੇ ਬਚਾਉਂਦੇ ਨੂੰ ਗੱਡੀ ਇੱਕ ਸਾਈਡ ਲੱਗੀ।
ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ?
ਸਵਾਰੀਆਂ ਹੈਗੀਆਂ 14-15 ਦੇ ਕਰੀਬ ਨੇ, ਜਿਸ 'ਚੋਂ ਸਾਡੇ ਦੋ ਤਿੰਨ ਬੱਚੇ ਨਹੀਂ ਮਿਲ ਰਹੇ।
ਬੱਚੇ ਕੀ ਨਹਿਰ ਦੇ ਵਿੱਚ ਰੁੜ ਗਏ ਜੀ?
ਸ਼ਾਇਦ।
ਕਿੰਨੇ ਬੱਚੇ ਸੀ?
ਚਾਰ ਬੱਚੇ ਸੀਗੇ, ਉਹ 'ਚੋਂ ਦੋ ਤਾਂ ਮਿਲ ਗਏ ਜੀ, ਦੋ ਨਹੀਂ ਮਿਲ ਰਹੇ।
ਅੱਛਾ ਜੀ, ਤੇ ਕਿਹੜੇ ਪਿੰਡ ਤੋਂ ਆ ਰਹੇ ਸੀਗੇ ਜੀ?
ਅਸੀਂ ਡੇਰਾ ਸਾਹਿਬ ਤੋਂ ਆਏ ਜੀ, ਬਾਬਾ
ਕਿਸ ਤਰ੍ਹਾਂ ਹੋਇਆ ਹਾਦਸਾ, ਕੁਝ ਪਤਾ ਲੱਗਿਆ?
ਕੁਛ ਨਹੀਂ ਪਤਾ ਲੱਗਾ ਜੀ, ਹੁਣ ਜੇ ਸਮਝ ਤੋਂ ਬਾਹਰ ਹੈ।